ਲੁਧਿਆਣਾ ਦੇ ਵਿੱਚ ਚੱਲ ਰਹੀਆਂ ਨੈਸ਼ਨਲ ਗੇਮਾਂ ਦੇ ਵਿੱਚ ਬੱਚਿਆਂ ਨੂੰ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਦਿੱਤੀ ਗਈ। ਤਾਂ ਸਕੂਲ ਖੇਡਾਂ 2023-24 ਚੱਲਦੀਆਂ ਪਈਆਂ, ਜਿਸ ਦੇ ਵਿੱਚ ਕਿ ਇੰਨੀ ਸਰਦੀ ਦੇ ਵਿੱਚ ਹੀ ਬੱਚੇ ਨੇ ਜੋ ਉਹ ਇਹ ਖੇਡਾਂ ਕਰਦੇ ਪਏ ਨੇ, ਪ੍ਰੈਕਟਿਸ ਆਪਣੀ ਕਰਦੇ ਪਏ ਨੇ। ਲੇਕਿਨ ਜਿਸ ਤੱਕ ਨੇ ਉਹਨਾਂ ਨੇ ਦੱਸਿਆ ਕਿ ਬੱਚੇ ਜੋ ਦੂਸਰੀ ਸਟੇਟਾਂ ਤੋਂ ਇੱਥੇ ਆਏ ਨੇ, ਉਹ ਕਾਫੀ ਪੈਸਾ ਖਰਚ ਕੇ ਆਏ ਹੋਏ ਨੇ, ਜਿਸ ਦੇ ਚੱਲਦੇ ਉਹਨਾਂ ਨੇ ਇੱਥੇ ਆ ਕੇ ਹੁਣ ਆਪਣੀਆਂ ਜੈਕਟਾਂ ਲਈਆਂ ਨੇ, ਆਪਣੇ ਹੋਰ ਸਰਦੀ ਦਾ ਜੋ ਪ੍ਰਬੰਧ ਹੈ ਉਹ ਕੀਤਾ ਹੈ ਤਾਂ ਕਿ ਉਹ ਇਸ ਸਰਦੀ ਤੋਂ ਬਚ ਸਕਣ। ਇੱਕ ਪਾਸੇ ਤਾਂ ਹਾਲਾਤ ਲਗਾਤਾਰ ਖਰਾਬ ਹੁੰਦੇ ਜਾ ਰਹੇ ਨੇ, ਇਹ ਵੀ ਕਿਹਾ ਜਾ ਰਿਹਾ ਹੈ ਕਿ ਅੱਜ ਜੋ ਔਰੇਂਜ ਅਲਰਟ ਹੈ ਅਤੇ ਕੱਲ ਯੈਲੋ ਅਲਰਟ ਰਹੇਗਾ। ਪਾਸੇ ਲੋਕਾਂ ਨੂੰ ਘਰੋਂ ਨਿਕਲਣ ਦੇ ਵਿੱਚ ਵੀ ਪਰੇਸ਼ਾਨੀ ਆਉਂਦੀ ਪਈ ਹੈ, ਉੱਥੇ ਹੀ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਖੇਲਣਾ ਪੈ ਰਿਹਾ, ਪ੍ਰੈਕਟਿਸ ਕਰਨੀ ਪੈ ਰਹੀ ਹੈ। ਲੇਕਿਨ ਚਿੰਤਾ ਦਾ ਵਿਸ਼ਾ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਸਕੂਲ ਬੰਦ ਕਰਕੇ ਬੱਚਿਆਂ ਨੂੰ ਤਾਂ ਰਾਹਤ ਦੇ ਰਹੀ ਹੈ, ਲੇਕਿਨ ਦੂਜੇ ਪਾਸੇ ਬੱਚੇ ਨੇ ਜੋ ਉਹ ਖੁੱਲੇ ਮੈਦਾਨਾਂ ਦੇ ਵਿੱਚ ਖੇਡਦੇ ਪਏ ਨੇ। ਇੰਨੀ ਸਰਦੀ ਦੇ ਵਿੱਚ ਜੇ ਸਕੂਲ ਬੰਦ ਕੀਤੇ ਗਏ ਨੇ, ਬੱਚਿਆਂ ਦੀ ਸੇਫਟੀ ਵਾਸਤੇ ਸਕੂਲ ਬੰਦ ਕੀਤੇ ਜਾ ਸਕਦੇ ਹਨ, ਤਾਂ ਇਹਨਾਂ ਜੋ ਬੱਚੇ ਖੇਡਦੇ ਪਏ ਨੇ ਉਹਨਾਂ ਦੇ ਲਈ ਵੀ ਪ੍ਰਬੰਧ ਕੀਤੇ ਜਾਣੇ ਜ਼ਰੂਰੀ ਹਨ, ਕਿਉਂਕਿ
Jan Hetaishi, TRP नहीं खरीदते, भरोसा जीतते हैं हम।
ਮੈਂ rajdeepsaini, ਤੁਸੀਂ ਦੇਖ ਰਹੇ ਹੋ Janhetaishi ਨਿਊਜ਼ ਚੈਨਲ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਲੁਧਿਆਣਾ ਦੇ ਵਿੱਚ ਕੜਾਕੇ ਦੀ ਠੰਡ ਪੈਂਦੀ ਪਈ ਹੈ, ਇੱਥੋਂ ਤੱਕ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕੜਾਕੇ ਦੀ ਠੰਡ ਪੈਂਦੀ ਪਈ ਹੈ ਤੇ ਧੁੰਦ ਦੀ ਲਗਾਤਾਰ ਜੋ ਹੈ ਮਾਤਰਾ ਵੱਧਦੀ ਜਾ ਰਹੀ ਹੈ। ਇੱਥੇ ਤੱਕ ਕਿ ਜਿਸ ਦੇ ਚੱਲਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ। ਕਿਹਾ ਗਿਆ ਹੈ ਕਿ 10ਵੀਂ ਕਲਾਸ ਤੱਕ ਦੇ ਬੱਚੇ 14 ਜਨਵਰੀ ਤੱਕ ਸਕੂਲੇ ਨਹੀਂ ਜਾਣਗੇ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਪਾਸੇ ਤਾਂ ਸੀਐਮ ਭਗਵੰਤ ਮਾਨ ਵੱਲੋਂ ਇਹ ਐਲਾਨ ਕਰਕੇ ਬੱਚਿਆਂ ਨੂੰ ਇੱਕ ਕਾਫੀ ਰਾਹਤ ਦਿੱਤੀ ਹੈ ਤਾਂ ਕਿ ਉਹਨਾਂ ਨੂੰ ਇਸ ਠੰਡ ਤੋਂ ਬਚਾਇਆ ਜਾ ਸਕੇ ਅਤੇ ਅੰਮ੍ਰਿਤਸਰ ਦੇ ਵਿੱਚ ਹੋਏ ਬੱਚੇ ਦੀ ਮੌਤ ਤੋਂ ਬਾਅਦ ਦੇ ਵਿੱਚ ਇਹ ਫੈਸਲੇ ਲਏ ਗਏ ਸਨ। ਲੇਕਿਨ ਇੱਕ ਪਾਸੇ ਤਾਂ ਸੀਐਮ ਭਗਵੰਤ ਮਾਨ ਵੱਲੋਂ ਇਹ ਫੈਸਲਾ ਲੈਣ ਤੋਂ ਬਾਅਦ ਦੇ ਵਿੱਚ ਬੱਚਿਆਂ ਨੂੰ ਰਾਹਤ ਤਾਂ ਦੇ ਦਿੱਤੀ ਗਈ, ਲੇਕਿਨ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਲੁਧਿਆਣਾ ਦੇ ਵਿੱਚ ਚੱਲ ਰਹੀਆਂ ਨੈਸ਼ਨਲ ਗੇਮਾਂ ਦੇ ਵਿੱਚ ਬੱਚਿਆਂ ਨੂੰ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਦਿੱਤੀ ਗਈ। ਤਾਂ ਦੱਸ ਦਿੰਦੇ ਹਾਂ ਕਿ ਲੁਧਿਆਣਾ ਦੇ ਵਿੱਚ 67ਵੀਆਂ ਰਾਸ਼ਟਰੀ ਸਕੂਲ ਖੇਡਾਂ 2023-24 ਚੱਲਦੀਆਂ ਪਈਆਂ ਹਨ, ਜਿਸ ਦੇ ਵਿੱਚ ਕਿ ਇੰਨੀ ਸਰਦੀ ਦੇ ਵਿੱਚ ਹੀ ਬੱਚੇ ਨੇ ਜੋ ਉਹ ਇਹ ਖੇਡਾਂ ਕਰਦੇ ਪਏ ਨੇ, ਪ੍ਰੈਕਟਿਸ ਆਪਣੀ ਕਰਦੇ ਪਏ ਨੇ, ਲੇਕਿਨ ਜਿਸ ਦੇ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈਂਦਾ ਪਿਆ। ਜੋ ਇੱਥੋਂ ਦੇ ਪ੍ਰਬੰਧਕ ਨੇ, ਉਹਨਾਂ ਨੇ ਦੱਸਿਆ ਕਿ ਬੱਚੇ ਜੋ ਦੂਸਰੀ ਸਟੇਟਾਂ ਤੋਂ ਇੱਥੇ ਆਏ ਨੇ, ਉਹ ਕਾਫੀ ਪੈਸਾ ਖਰਚ ਕੇ ਆਏ ਹੋਏ ਨੇ, ਜਿਸ ਦੇ ਚੱਲਦੇ ਉਹਨਾਂ ਨੇ ਇੱਥੇ ਆ ਕੇ ਹੁਣ ਆਪਣੀਆਂ ਜੈਕਟਾਂ ਲਈਆਂ ਨੇ, ਆਪਣੇ ਹੋਰ ਸਰਦੀ ਦਾ ਜੋ ਪ੍ਰਬੰਧ ਹੈ ਉਹ ਕੀਤਾ ਹੈ ਤਾਂ ਕਿ ਉਹ ਇਸ ਸਰਦੀ ਤੋਂ ਬਚ ਸਕਣ। ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚੇ ਕੜਾਕੇ ਦੀ ਠੰਡ ਦੇ ਵਿੱਚ ਪ੍ਰੈਕਟਿਸ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਤਾਂ ਹਾਲਾਤ ਲੁਧਿਆਣਾ ਦੇ ਵਿੱਚ ਮੌਸਮ ਦੇ ਵਿਭਾਗ ਦੇ ਮੁਤਾਬਿਕ ਲੁਧਿਆਣਾ ਦੇ ਵਿੱਚ ਇੱਕ ਪਾਸੇ ਤਾਂ ਹਾਲਾਤ ਲਗਾਤਾਰ ਖਰਾਬ ਹੁੰਦੇ ਜਾ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਅੱਜ ਜੋ ਔਰੇਂਜ ਅਲਰਟ ਹੈ ਅਤੇ ਕੱਲ ਯੈਲੋ ਅਲਰਟ ਰਹੇਗਾ, ਜਿਸ ਦੇ ਚੱਲਦੇ ਲਗਾਤਾਰ ਮੌਸਮ ਖਰਾਬ ਹੁੰਦਾ ਜਾ ਰਿਹਾ ਹੈ, ਸਰਦੀ ਵੱਧਦੀ ਜਾ ਰਹੀ ਹੈ। ਇਸੇ ਸਰਦੀ ਦੇ ਵਿੱਚ ਇੱਕ ਪਾਸੇ ਲੋਕਾਂ ਨੂੰ ਘਰੋਂ ਨਿਕਲਣ ਦੇ ਵਿੱਚ ਵੀ ਪਰੇਸ਼ਾਨੀ ਆਉਂਦੀ ਪਈ ਹੈ, ਉੱਥੇ ਹੀ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਖੇਲਣਾ ਪੈ ਰਿਹਾ, ਪ੍ਰੈਕਟਿਸ ਕਰਨੀ ਪੈ ਰਹੀ ਹੈ, ਲੇਕਿਨ ਇਸ ਦੇ ਲਈ ਪੰਜਾਬ ਸਰਕਾਰ ਵੱਲੋਂ ਉਹਨਾਂ ਲਈ ਕੋਈ ਪ੍ਰਬੰਧ ਨਹੀਂ ਕੀਤੇ ਗਏ। ਲੇਕਿਨ ਇਹ ਵੱਡਾ ਚਿੰਤਾ ਦਾ ਵਿਸ਼ਾ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਸਕੂਲ ਬੰਦ ਕਰਕੇ ਬੱਚਿਆਂ ਨੂੰ ਤਾਂ ਰਾਹਤ ਦੇ ਰਹੀ ਹੈ, ਲੇਕਿਨ ਦੂਜੇ ਪਾਸੇ ਬੱਚੇ ਨੇ ਜੋ ਉਹ ਖੁੱਲੇ ਮੈਦਾਨਾਂ ਦੇ ਵਿੱਚ ਖੇਡਦੇ ਪਏ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਇੱਥੇ ਜੋ ਪ੍ਰੈਕਟਿਸ ਚੱਲਦੀ ਪਈ ਹੈ ਉਹ ਅੰਡਰ 19 ਦੀ ਚੱਲਦੀ ਪਈ ਹੈ, ਯਾਨੀ ਕਿ 19 ਸਾਲ ਦੇ ਜੋ ਨੌਜਵਾਨ ਨੇ, ਜੋ ਸਟੂਡੈਂਟ ਨੇ, ਉਹਨਾਂ ਤੱਕ ਦੇ ਇੱਥੇ ਪ੍ਰੈਕਟਿਸ ਕਰਵਾਈ ਜਾ ਰਹੀ ਹੈ। ਲੇਕਿਨ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਵੀ ਕਿਸ ਤਰੀਕੇ ਦੇ ਨਾਲ ਬੱਚੇ ਪ੍ਰੈਕਟਿਸ ਕਰਦੇ ਪਏ ਨੇ ਅਤੇ ਕੁਝ ਬੱਚੇ ਜੋ ਸਾਈਡ ਦੇ ਉੱਤੇ ਬਹਿ ਕੇ ਇਸ ਨੂੰ ਮੈਚ ਨੂੰ ਜੋ ਚੱਲ ਰਿਹਾ ਉਸ ਨੂੰ ਦੇਖਦੇ ਪਏ ਨੇ। ਹਾਲਾਂਕਿ ਉਹਨਾਂ ਵੱਲੋਂ ਵੀ ਆਪਣੇ ਸਰਦੀ ਦਾ ਜੋ ਪੂਰਾ ਪ੍ਰਬੰਧ ਕੀਤਾ ਹੋਇਆ ਹੈ, ਜੈਕਟਾਂ ਪਾਈਆਂ ਹੋਈਆਂ ਹਨ। ਇੱਥੋਂ ਤੱਕ ਕਿ ਤੁਹਾਨੂੰ ਦੱਸ ਦਈਏ, ਇੱਕ ਪਾਸੇ ਤਾਂ ਜਿੱਥੇ ਬੰਦਾ ਜੇਬ ਦੇ ਵਿੱਚੋਂ ਹੱਥ ਕੱਢਣ ਵੇਲੇ ਵੀ ਸੋਚਦਾ ਹੈ ਕਿ ਇੰਨੀ ਠੰਡ ਹੈ ਕਿ ਹੱਥ ਕੱਢੀਏ ਨਾ ਕੱਢੀਏ, ਉੱਥੇ ਹੀ ਇੰਨੀ ਠੰਡ ਦੇ ਵਿੱਚ ਬੱਚਿਆਂ ਨੂੰ ਜੋ ਇੱਥੇ ਪ੍ਰੈਕਟਿਸ ਕਰਨੀ ਪੈ ਰਹੀ ਹੈ, ਇਹ ਕਿਤੇ ਨਾ ਕਿਤੇ ਵੱਡੇ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇੰਨੀ ਠੰਡ ਦੇ ਵਿੱਚ ਜੇ ਬੱਚੇ ਪ੍ਰੈਕਟਿਸ ਕਰਨਗੇ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਬਿਮਾਰ ਹੋਣ ਦੀ ਸੰਭਾਵਨਾਵਾਂ ਵੀ ਵੱਧ ਜਾਂਦੀਆਂ ਹਨ। ਤੁਹਾਨੂੰ ਮੌਕੇ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਠੰਡ ਦੇ ਵਿੱਚ ਬੱਚਿਆਂ ਨੂੰ ਇੱਥੇ ਪ੍ਰੈਕਟਿਸ ਕਰਨੀ ਪੈ ਰਹੀ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਵੀ ਇੱਥੇ ਕਰਨਾ ਪੈ ਰਿਹਾ। ਲੇਕਿਨ ਪ੍ਰਬੰਧਕਾਂ ਨੂੰ ਚਾਹੀਦਾ ਹੈ ਕਿ ਉਹ ਬੱਚਿਆਂ ਦੇ ਲਈ ਇੱਥੇ ਪ੍ਰਬੰਧ ਕਰਨ ਤਾਂ ਕਿ ਬੱਚਿਆਂ ਨੂੰ ਇੱਥੇ ਜੋ ਖੇਲ ਰਹੇ ਨੇ ਉਹਨਾਂ ਨੂੰ ਸੁਵਿਧਾਵਾਂ ਮਿਲ ਸਕਣ। ਤੁਹਾਨੂੰ ਬਾਹਰ ਲੱਗੇ ਬੋਰਡ ਵੀ ਦਿਖਾ ਦਿੰਦੇ ਹਾਂ, ਜਿਸ ਦਾ ਕੁਝ ਦਿਨ ਪਹਿਲਾਂ ਹੀ ਸਿੱਖਿਆ ਮੰਤਰੀ ਨੇ ਜੋ ਹਰਜੋਤ ਸਿੰਘ ਬੈਂਸ ਵੱਲੋਂ ਉਦਘਾਟਨ ਕੀਤਾ ਗਿਆ ਸੀ ਖੁਦ ਇਹਨਾਂ ਖੇਲਾਂ ਦਾ, ਜਦ ਕਿ ਇੰਨੀ ਸਰਦੀ ਦੇ ਵਿੱਚ ਖੇਲਾਂ ਕਰਨਾ ਕਿਤੇ ਨਾ ਕਿਤੇ ਗਲਤ ਸਾਬਿਤ ਹੁੰਦਾ ਹੋਇਆ ਨਜ਼ਰ ਆ ਸਕਦਾ ਹੈ। ਤੁਸੀਂ ਬੋਰਡ ਉੱਤੇ ਦੇਖ ਸਕਦੇ ਹੋ ਕਿ ਜੂਡੋ ਅੰਡਰ 17 ਦੇ ਲੜਕੇ ਲੜਕੀਆਂ, ਕਰਾਟੇ ਅੰਡਰ 19 ਲੜਕੇ ਲੜਕੀਆਂ, ਫੁੱਟਬਾਲ ਅੰਡਰ 19 ਲੜਕੀਆਂ। ਤੁਸੀਂ ਦੇਖ ਸਕਦੇ ਹੋ, ਤਿੰਨ ਤਰੀਕੇ ਦੇ ਇੱਥੇ ਮੁਕਾਬਲੇ ਨੇ ਜੋ ਕਰਵਾਏ ਜਾ ਰਹੇ ਨੇ। ਔਰ ਇਹ ਮੁਕਾਬਲੇ ਨੇ ਜੋ ਉਹ PAU University, Sacred Heart Convent School Sarabha Nagar, BVM School Udham Singh Nagar, multipurpose hall Guru Nanak stadium ਦੇ ਵਿੱਚ ਇਹ ਜੋ ਖੇਡਾਂ ਨੇ ਉਹ ਕਰਵਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਜੋ ਇਹ ਖੇਡਾਂ ਨੇ ਉਹਨਾਂ ਦੀ ਜੋ ਓਪਨਿੰਗ ਹੁੰਦੀ ਹੈ ਉਹ 6 ਜਨਵਰੀ ਨੂੰ ਹੋਈ ਹੈ ਤੇ 11 ਜਨਵਰੀ ਤੱਕ ਇਹ ਖੇਡਾਂ ਕਰਵਾਈਆਂ ਜਾਣੀਆਂ। 67ਵੀਂ ਰਾਸ਼ਟਰੀ ਸਕੂਲੀ ਖੇਡਾਂ ਨੇ ਜੋ ਕਿ 2023-24 ਦੀਆਂ ਨੇ। ਲੇਕਿਨ ਕਿਤੇ ਨਾ ਕਿਤੇ ਬੇਸ਼ੱਕ ਪੰਜਾਬ ਸਰਕਾਰ ਨੌਜਵਾਨਾਂ ਨੂੰ ਅੱਗੇ ਵਧਾਉਣ ਦੇ ਲਈ ਇਹ ਖੇਡਾਂ ਕਰਵਾ ਰਹੀ ਹੈ, ਲੇਕਿਨ ਇੰਨੀ ਸਰਦੀ ਦੇ ਵਿੱਚ ਜੇ ਸਕੂਲ ਬੰਦ ਕੀਤੇ ਗਏ ਨੇ, ਬੱਚਿਆਂ ਦੀ ਸੇਫਟੀ ਵਾਸਤੇ ਸਕੂਲ ਬੰਦ ਕੀਤੇ ਜਾ ਸਕਦੇ ਹਨ, ਤਾਂ ਇਹਨਾਂ ਜੋ ਬੱਚੇ ਖੇਡਦੇ ਪਏ ਨੇ ਉਹਨਾਂ ਦੇ ਲਈ ਵੀ ਪ੍ਰਬੰਧ ਕੀਤੇ ਜਾਣੇ ਜ਼ਰੂਰੀ ਹਨ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਬੱਚਿਆਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕੜਾਕੇ ਦੀ ਠੰਡ ਪੈਂਦੀ ਪਈ ਹੈ, ਲਗਾਤਾਰ ਧੁੰਦ ਵੱਧਦੀ ਜਾ ਰਹੀ ਹੈ ਅਤੇ ਧੁੱਪ ਆਉਣ ਵਾਲੇ ਕੁਝ ਦਿਨਾਂ ਤੱਕ ਵੀ ਸ਼ਾਇਦ ਨਹੀਂ ਨਿਕਲੇਗੀ, ਜਿਸ ਤੋਂ ਬਾਅਦ ਇਹਨਾਂ ਬੱਚਿਆਂ ਦੇ ਲਈ ਇਹ ਵੱਡੇ ਸਵਾਲ ਬੱਚਿਆਂ ਦੇ ਵੱਲੋਂ ਖੜੇ ਹੁੰਦੇ ਨੇ ਕਿ ਇੰਨੀ ਸਰਦੀ ਦੇ ਵਿੱਚ ਉਹਨਾਂ ਨੂੰ ਇੱਥੇ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਕੀ ਇਹ ਜਾਇਜ਼ ਨੇ ਜਾਂ ਨਹੀਂ, ਉਹ ਤੁਸੀਂ ਵੀ ਜ਼ਰੂਰ ਦੱਸੋ। ਮੈਂ ਰਾਜਦੀਪ ਸੈਣੀ, ਕੈਮਰਾਮੈਨ ਬੰਟੀ ਦੇ ਨਾਲ, ਧੰਨਵਾਦ।